ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟੈਕਸ ਦਾਤਾਵਾਂ ਲਈ ਖੁਸ਼ਖਬਰੀ, 15 ਲੱਖ ਰੁਪਏ ਤੱਕ ਕਮਾਈ ਕਰਨ ਵਾਲਿਆਂ ਨੂੰ ਮਿਲੇਗਾ ਆਮਦਨ ਕਰ ਛੋਟ, ਬਜਟ 'ਚ ਐਲਾਨ ਸੰਭਵ। ਇਸ ਦੇ ਨਾਲ ਹੀ ਕੇਂਦਰ ਬਜਟ ਵਿੱਚ ਸਰਕਾਰ ਮੱਧ ਵਰਗ ਦੇ ਵੱਡੇ ਰਾਹਤ ਦੇ ਸਕਦੀ ਹੈ। ਨਿਊਜ਼ ਏਜੰਸੀ ਰਿਟਾਇਰ ਮੁਤਾਬਿਕ ਇਹ ਰਾਹਤ ਇਨਕਮ ਟੈਕਸ 'ਚ ਬਦਲਾਅ ਦੇ ਰਹੀ ਹੈ। ਸੋ ਹੋ ਰਹੀ ਹੈ ਤੇ ਬਜਟ 1 ਫਰਵਰੀ ਨੂੰ ਪੇਸ਼ ਕੀਤਾ ਜਾਵੇਗਾ। ਇਸ ਸੰਬੰਧੀ ਲੋਹੜੀ ਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਵਿੱਤ ਮੰਤਰੀ ਨਿਰਮਲਾ ਨੇ ਵੀ ਵੱਖ-ਵੱਖ ਖੇਤਰਾਂ ਦੇ ਨੁਮਾਇੰਦਿਆਂ ਤੇ ਮਾਹਿਰਾਂ ਨਾਲ ਮੁਲਾਕਾਤ ਕੀਤੀ। ਇਸ ਦੇ ਨਾਲ ਹੀ ਰਿਟਾਇਰਡ ਨਾਲ ਇਹਨਾਂ ਨੇ ਗੱਲਬਾਤ ਸੂਤਰਾਂ ਦੇ ਹਵਾਲੇ ਦਿੰਦੇ ਹੋਏ ਕਿਹਾ ਕਿ ਬਜਟ 'ਚ ਇਹਨਾਂ ਸਭ ਦੀ ਤਰ੍ਹਾਂ ਫੈਸਲੇ ਲਏ ਜਾ ਸਕਦੇ ਹਨ। ਪਹਿਲਾਂ ਇਹ ਸਰਕਾਰ ਆਮਦਨ ਦੀ ਛੋਟ ਸੀਮਾ ਵਧਾ ਸਕਦੀ ਸੀ, ਜਦਕਿ ਬਾਕੀਆਂ 'ਚ ਸਰਕਾਰ ਕਾਰ ਜਾਂ ਘਰ ਦੀ ਖਰੀਦ ਟੈਕਸ ਘਟਾ ਕੇ ਰਿਆਇਤ ਦੇ ਸਕਦੀ ਸੀ। ਪਿਛਲੇ ਬਜਟ ਵਿੱਚ ਸਰਕਾਰ ਨੇ ਪੁਰਾਣੀ ਟੈਕਸ ਪ੍ਰਣਾਲੀ ਵਿੱਚ ਕੋਈ ਬਦਲਾਅ ਨਹੀਂ ਦਿੱਤਾ, ਪਰ ਨਵੀਂ ਪ੍ਰਣਾਲੀ ਦੇ ਤਹਿਤ ਤਨਖਾਹ ਵਾਲੇ ਕਰਮਚਾਰੀਆਂ ਲਈ ਮਿਆਰੀ ਕਟੌਤੀ 50,000 ਰੁਪਏ ਤੋਂ ਵਧਾ ਕੇ 75,000 ਰੁਪਏ ਕਰ ਦਿੱਤੀ ਗਈ ਹੈ। ਇਹ ਮਤਲਬ ਹੈ ਕਿ ਮੌਜੂਦਾ ਸਮੇਂ ਵਿੱਚ 7 ਲੱਖ ਰੁਪਏ ਸਾਲਾਨਾ ਤੱਕ ਕਮਾਈ ਕਰਨ ਵਾਲੇ ਲੋਕਾਂ ਨੂੰ ਸਟੈਂਡਰਡ ਡਿਡਕਸ਼ਨ ਤੋਂ ਬਾਅਦ ਕੋਈ ਟੈਕਸ ਨਹੀਂ ਦੇਣਾ ਪਵੇਗਾ। ਤੇ ਹਾਲਾਂਕਿ ਮਹਿੰਗਾਈ ਅਤੇ ਹੋਰ ਆਰਥਿਕ ਪਹਿਲੂਆਂ ਦੇ ਮੱਦੇਨਜ਼ਰ ਲੋਕ ਮੰਗ ਕਰ ਰਹੇ ਹਨ ਕਿ ਆਮਦਨ ਦੇ ਕਰ ਛੋਟ ਦੇ।